ਅ, ਸਤਿਕਾਰਯੋਗ ਮਨਜੀਤ ਸਿੰਘ ਜੀਕੇ ਜੀ ਤਿੰਨ ਸੌ ਪੰਜਾਹ ਸਾਲਾ, ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਇਹ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਨੂੰ ਸਮਰਪਿਤ ਗੁਰਦੁਆਰਾ ਸੀਸਗੰਜ Delhi ਤੋਂ ਅੰਮ੍ਰਿਤਸਰ ਸਾਹਿਬ ਤੱਕ ਇੱਕ ਸਾਇਕਲ ਯਾਤਰਾ ਕੱਢ ਰਹੇ ਨੇ। ਇੱਕ ਸੁਨੇਹਾ ਲੈ ਕੇ ਚੱਲੇ ਨੇ ਯੂਥ ਨੂੰ ਕਿ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ, ਨਸ਼ੇ ਛੱਡੋ, ਗੁਰੂ ਵਾਲੇ ਬਣੋ, ਐਨਵਾਇਰਮੈਂਟ ਦਾ ਧਿਆਨ ਰੱਖੋ, ਇਹ ਸਾਰੇ ਸਮਾਜਿਕ ਕੁਰੀਤੀਆਂ ਤੋਂ ਦੂਰ ਰਹੋ। ਚੰਗਾ ਸੁਨੇਹਾ ਲੈ ਕੇ Delhi ਤੋਂ ਚੱਲੇ ਨੇ। ਅੱਜ ਉਹ ਪੰਜਾਬ ਦੇ ਵਿੱਚ ਦਾਖਲ ਹੋਏ ਨੇ। ਸਵੇਰੇ ਸ਼ੰਭੂ ਬਾਰਡਰ ਤੋਂ ਜਿੱਥੇ ਸਿੱਖ ਸੰਗਤ ਨੇ ਉਹਨਾਂ ਦਾ, ਹਲਕੇ ਘਨੌਰ ਦੇ ਅਕਾਲੀ ਆਗੂਆਂ ਦੇ ਉਹਨਾਂ ਦਾ ਸਵਾਗਤ ਕੀਤਾ, ਉਹਦੇ ਨਾਲ ਮੈਨੂੰ ਸੁਭਾਗ ਪ੍ਰਾਪਤ ਹੋਇਆ। ਸਵੇਰ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਅ, ਸਾਈਕਲ ਦੀ ਯਾਤਰਾ ਦੇ ਵਿੱਚ ਨਾਲ ਸਾਈਕਲ ਚਲਾ ਕੇ ਇਸ ਯਾਤਰਾ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਸੋ ਬੜਾ ਵਧੀਆ ਮੈਸੇਜ ਲੈ ਕੇ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਤੁਰੇ ਨੇ ਤੇ ਮੈਂ ਦੇਖ ਰਿਹਾ ਕਿ ਥਾਂ ਥਾਂ ਤੇ ਉਹਨਾਂ ਦਾ ਇਸ ਯਾਤਰਾ ਦਾ ਸਵਾਗਤ ਹੋ ਰਿਹਾ। ਤੇ ਬੜੀ ਵੱਡੀ ਗੱਲ, ਇੱਕ ਸੁਨੇਹਾ ਵੀ ਆ, ਸਤਾਹਠ ਸਾਲ ਦੀ ਉਮਰ ਦੇ ਵਿੱਚ ਉਹ Delhi ਤੋਂ ਸਾਈਕਲ ਯਾਤਰਾ ਕਰਕੇ ਆਏ ਨੇ। ਇਹ ਵੀ ਇੱਕ ਵੱਡਾ ਯੂਥ ਨੂੰ ਸੁਨੇਹਾ ਕਿ ਕਿਵੇਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਕਿਵੇਂ ਤੁਸੀਂ ਨਸ਼ਿਆਂ ਤੋਂ ਦੂਰ ਹੋਣਾ ਹੈ, ਕਿਵੇਂ ਤੁਸੀਂ ਐਨਵਾਇਰਮੈਂਟ ਬਚਾਉਣਾ ਹੈ, ਕਿਵੇਂ ਤੁਸੀਂ ਸਿੱਖੀ ਦੇ ਵਿੱਚ ਆਪਣੇ ਧਰਮ ਦੇ ਪਰਪੱਕ ਰਹਿਣਾ ਹੈ, ਕਿਵੇਂ ਤੁਸੀਂ ਚੰਗੇ ਕਾਰਜ ਕਰਨੇ।
ਇਸ ਸਥਾਨ ਤੇ ਮੈਂ ਆਇਆ ਵਾਂ, ਉਸੇ ਸਥਾਨ ਦਾ ਸੁਨੇਹਾ ਮੈਂ ਆਪਣੇ ਯੂਥ ਨੂੰ ਦੇ ਰਿਹਾ ਕਿ ਜਿਹੜੇ ਪੱਗਾਂ ਲਾਹ ਰਹੇ ਨੇ, ਇਹ ਨੀਹਾਂ 'ਚ ਸਾਹਿਬਜ਼ਾਦੇ ਇੱਥੇ ਚਿਣੇ ਗਏ ਸੀਗੇ, ਇਹ ਕੀ ਸੋਚਦੇ ਹੋਣਗੇ? ਸੁਨੇਹਾ ਦੇ ਰਹੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੋੜ ਨਹੀਂ ਸੀ ਕਸ਼ਮੀਰੀਆਂ ਨੂੰ ਹਾਂ ਕਹਿਣ ਦੀ। ਉਹਨਾਂ ਦਾ ਕੀ ਝਗੜਾ ਸੀ ਔਰੰਗਜ਼ੇਬ ਨਾਲ? ਔਰ ਇਹ ਪਤਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਿ ਜੇ ਮੈਂ ਇਹਨਾਂ ਦੀ ਸਾਈਡ ਲਈ, ਮੇਰਾ ਆਉਣ ਵਾਲਾ ਸਰਬੰਸ ਜਿਹੜਾ ਉਹ ਵਾਰਨਾ ਪਏਗਾ, ਸਿੱਖਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਸ਼ਹਾਦਤਾਂ ਦੇਣੀਆਂ ਪੈਣਗੀਆਂ। ਲੇਕਿਨ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇ ਘਰ 'ਚ ਕੋਈ ਆਵੇ, ਮੋੜਦੇ ਨਹੀਂ ਹੁੰਦੇ ਉਹਨਾਂ ਨੂੰ। ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਭਾਵੇਂ ਔਰੰਗਜ਼ੇਬ ਹੈ, ਭਾਵੇਂ ਕੋਈ ਹੈ, ਕਿਸੇ ਦੇ ਧਰਮ ਤੇ ਜ਼ਬਰਨ ਕਨਵਰਜਨ ਨਹੀਂ ਕਰ ਸਕਦਾ। ਅੱਜ ਪੰਜਾਬ 'ਚ ਵੀ ਕਨਵਰਜਨ ਹੋ ਰਹੀ ਹੈ, ਅੱਜ ਜ਼ਬਰਨ ਨਹੀਂ ਹੋ ਰਹੀ, ਲਾਲਚ ਅਧੀਨ ਹੋ ਰਹੀ ਹੈ। ਅਸੀਂ ਹਰ ਕਿਸਮ ਦੀ ਕਨਵਰਜਨ ਦੇ ਖਿਲਾਫ ਹਾਂ। ਇਹ ਸਾਈਕਲ ਯਾਤਰਾ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਜਨਮ ਸਥਾਨ ਅੰਮ੍ਰਿਤਸਰ ਜਾ ਰਹੀ ਹੈ, ਸੀਸਗੰਜ ਸਾਹਿਬ Delhi ਤੋਂ, ਗੁਰੂ ਕੇ ਮਹਿਲ ਜਿੱਥੇ ਜਨਮ ਹੋਇਆ ਸੀ। ਇਹ ਸਾਈਕਲ ਯਾਤਰਾ ਸਿਹਤ ਦਾ ਸੁਨੇਹਾ ਦੇ ਰਹੀ ਹੈ, ਡਰੱਗਸ ਦੇ ਖਿਲਾਫ ਸੁਨੇਹਾ ਦੇ ਰਹੀ ਹੈ, ਐਨਵਾਇਰਮੈਂਟ ਦਾ ਸੁਨੇਹਾ ਦੇ ਰਹੀ ਹੈ। ਜਿਹੜੇ Delhi ਦਾ ਮੰਤਰੀ ਬਣਦਾ, ਉਹ ਆਖ ਦਿੰਦਾ ਕਿ ਪੰਜਾਬ ਦਾ ਕਿਸਾਨ ਪਰਾਲੀ ਸਾੜਦਾ।
ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ, ਰਾਜਸਥਾਨ, ਯੂਪੀ ਦਾ ਕਿਸਾਨ ਅੰਨਦਾਤਾ, ਉਹਨਾਂ ਨੂੰ ਤੁਸੀਂ ਵਿਲਨ ਸ਼ੋਅ ਨਾ ਕਰੋ। ਪਰਾਲੀ ਤੇ ਤੁਹਾਡੀ ਅਡਾਨੀ ਅੰਬਾਨੀ ਦੀਆਂ ਫੈਕਟਰੀਆਂ ਸਾੜਦੀਆਂ ਨੇ, ਉਹਨਾਂ ਨੂੰ ਪੁੱਛੋ ਪੋਲੂਸ਼ਨ ਕਿੰਨਾ ਕਰਦੇ ਨੇ। ਸਾਡੇ ਨੜਿਨਵੇਂ ਅਠਾਨਵੇਂ ਪਰਸੈਂਟ ਪੋਲੂਸ਼ਨ ਫੈਕਟਰੀਆਂ ਦਾ ਤੇ ਕਾਰਾਂ ਦਾ। ਉਸ ਪਾਸੇ ਜਾ ਕੇ ਦੇਖੋ, ਪੰਜਾਬ ਨੂੰ ਕਸੂਰਵਾਰ ਨਾ ਠਹਿਰਾਓ।
ਪਾਕਿਸਤਾਨ ਦੇ ਵਿੱਚ ਇੱਕ ਧਰਮ ਪਰਿਵਰਤਨ ਹੋਇਆ ਹੈ ਮਹਿਲਾ ਦਾ, ਉਹਦੇ ਬਾਰੇ?
ਮੈਂ ਸਮਝਦਾ ਅੱਜ ਜਿਹੜੀ ਯਾਤਰਾ ਉਸੇ ਵਾਸਤੇ ਹੀ ਹੈ ਕਿ ਜਿਹੜੇ ਬੱਚੇ ਭਟਕ ਜਾਂਦੇ ਆ, ਜਿਹੜੇ ਬੱਚੇ ਰਾਹ ਛੱਡ ਜਾਂਦੇ ਆ ਸਿੱਖੀ ਦਾ, ਮੈਂ ਸਮਝਦਾ ਇਹ ਯਾਤਰਾ ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਹੈ, ਇਹ ਉਹਨਾਂ ਤੱਕ ਹੀ ਸੁਨੇਹਾ ਪਹੁੰਚਾ ਰਿਹਾ।
ਕਿੱਥੇ ਤੋਂ ਕਿੱਥੇ ਤੱਕ ਜਾਏਗੀ ਯਾਤਰਾ? ਕੀ ਸ਼ਡਿਊਲ ਹੈ?
ਇਹ ਯਾਤਰਾ ਉਹਨਾਂ ਦੇ ਪੰਜਾਂ ਦਿਨਾਂ ਦੀ ਯਾਤਰਾ ਪੰਦਰਾਂ ਤਰੀਕ ਸ਼ੁਰੂ ਹੋਈ ਹੈ। ਉਹਨਾਂ ਦੇ ਸ਼ਹੀਦੀ ਸਥਾਨ ਸੀਸਗੰਜ ਚਾਂਦਨੀ ਚੌਂਕ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਤੱਕ ਜਾਏਗੀ।